ਇਹ ਤਸਵੀਰਾਂ ਬੜੀਆਂ ਖਾਸ ਨੇ। ਇਹਨਾਂ ਤਸਵੀਰਾਂ ਦੇ ਵਿੱਚ ਦੀਵਾਲੀ ਮੌਕੇ ਇਸ ਸ਼ਖਸ ਨੂੰ ਲਾਟਰੀ ਨਿਕਲ ਗਈ ਹੈ, ਪਰ ਇੱਥੇ ਭਾਵੇਂ ਕਿ ਉਸਦੇ ਜੇਬ ਦੇ ਵਿੱਚ ਲੱਖਾਂ ਰੁਪਏ ਤਾਂ ਆ ਗਏ ਹੈ, ਪਰ ਹਾਲੇ ਵੀ ਇੱਕ ਮੁਰਾਦ ਹੋਰ ਅੱਗੇ ਆ ਗਈ ਹੈ। ਇਹ ਮੁਰਾਦ ਕੀ ਹੈ ਜਨਾਬ? ਕਿ ਇਸ ਸ਼ਖਸ ਦੀ ਇੱਕ ਨੰਬਰ ਦੇ ਪਿੱਛੇ ਪੰਜ ਕਰੋੜ ਰੁਪਏ ਦੀ ਲਾਟਰੀ ਦੇ ਇਨਾਮ ਦਾ ਟਿਕਟ ਰਹਿ ਗਈ ਹੈ। ਇਹ ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਫਾਜ਼ਿਲਕਾ ਦੇ ਵਿੱਚ ਇਹ ਸ਼ਖਸ ਕੋਰਟ ਵਕੀਲ ਦੇ ਨਾਲ ਕਲਰਕ ਦਾ ਕੰਮ ਕਰਦਾ ਏ ਅਤੇ ਇਸ ਦੇ ਵੱਲੋਂ ਨਾਗਾਲੈਂਡ ਡੀਅਰ ਸਟੇਟ ਲੋਟਰੀ ਪਾਈ ਗਈ ਸੀ, ਜਿਸ ਦੇ ਵਿੱਚ ਇਸ ਦਾ ਦੂਸਰਾ ਇਨਾਮ ਨਿਕਲ ਗਿਆ ਹੈ। ਜਿਸ ਤੋਂ ਬਾਅਦ ਇਸ ਨੌਜਵਾਨ ਹਰਬੰਸ ਸਿੰਘ ਦਾ ਕਹਿਣਾ ਹੈ ਕਿ ਉਹ ਫਾਜ਼ਿਲਕਾ ਦੀ ਕਚਹਿਰੀ ਦੇ ਵਿੱਚ ਵਕੀਲ ਦੇ ਨਾਲ ਕਲਰਕ ਦਾ ਕੰਮ ਕਰਦਾ ਹੈ ਤੇ ਪਿਛਲੇ ਤਿੰਨ ਸਾਲਾਂ ਤੋਂ ਲੋਟਰੀ ਦੀ ਟਿਕਟ ਖਰੀਦ ਰਿਹਾ ਸੀ। ਹਾਲਾਂਕਿ ਇਸ ਦੌਰਾਨ ਉਸਦੇ ਛੋਟੇ ਇਨਾਮ ਤਾਂ ਜ਼ਰੂਰ ਨਿਕਲੇ, ਪਰ ਇਸ ਵਾਰ ਲੋਟਰੀ ਲੱਖਾਂ ਰੁਪਏ ਦੀ ਨਿਕਲ ਆਈ ਹੈ। ਉਸ ਤੋਂ ਬਾਅਦ ਉਸਨੇ ਆਪਣੇ ਮਨ ਦੀ ਇੱਛਾ ਦੱਸੀ ਹੈ ਕਿ ਉਹ ਇਹਨਾਂ ਪੈਸਿਆਂ ਦਾ ਕੀ ਕਰੇਗਾ ਤੇ ਨਾਲ ਦੀ ਨਾਲ ਇਸ ਪੂਰੇ ਜੋ ਇਹ ਖੁਸ਼ੀ ਦੀ ਖਬਰ ਸਾਹਮਣੇ ਆਈ, ਇਸ ਦੇ ਵਿੱਚ ਇਹ ਵੀ ਚੀਜ਼ ਨਾਲ ਰਹਿ ਗਈ ਹੈ ਕਿ ਇੱਕ ਨੰਬਰ ਪਿੱਛੇ ਇਸ ਹਰਬੰਸ ਸਿੰਘ ਦੀ ਇੱਕ ਨੰਬਰ ਪਿੱਛੇ ਪੰਜ ਕਰੋੜ ਰੁਪਏ ਦੀ ਲੋਟਰੀ ਜਿਹੜੀ ਹੈ ਉਹ ਰਹਿ ਗਈ ਹੈ।
ਹਾਂਜੀ, ਕਚਹਿਰੀ ਵਿੱਚ ਲੱਗਾ। ਹਾਂਜੀ, ਕਲਰਕ ਲੱਗਾ ਵਕੀਲ ਸਾਹਿਬ ਕੋਲ। ਮੈਨੂੰ ਅੱਜ ਜੀ ਮਾਤਾ ਜੀ ਦੀ ਕਿਰਪਾ ਨਾਲ ਸਵਾ ਦੋ ਲੱਖ ਰੁਪਏ ਇਨਾਮ ਨਿਕਲਿਆ ਜੀ। ਮੈਂ ਰੂਪਚੰਦ ਲਾਟਰੀ ਇੱਥੇ ਮੇਰੀਆ ਬਾਜ਼ਾਰ ਵਿੱਚ ਹੀ ਲਾਟਰੀ ਪਾਉਂਦਾ ਆ ਰਿਹਾ ਜੀ, ਤਿੰਨ ਸਾਲ ਹੋ ਗਏ ਜੀ। ਹਾਂਜੀ, ਮੈਂ ਲਗਾਤਾਰ ਹੀ ਲਾਟਰੀ ਪਾਉਣ, ਮੈਨੂੰ ਕਈ ਇਨਾਮ ਨਿਕਲ ਚ- ਚੁੱਕੇ ਨੇ ਛੋਟੇ ਛੋਟੇ ਜੀ। ਹਾਂਜੀ ਜੀ, ਦੇਖੋ ਜੀ, ਛੋਟੇ ਛੋਟੇ ਨਾਮ ਕਦੇ ਵੀਹ ਹਜ਼ਾਰ, ਕਦੇ ਦਸ ਹਜ਼ਾਰ, ਕਦੇ ਤਿੰਨ ਹਜ਼ਾਰ, ਕਦੇ ਛੇ ਹਜ਼ਾਰ, ਕਾਫੀ ਨਾਮ ਆ ਚੁੱਕੇ ਨੇ ਛੋਟੇ। ਸ਼ੌਂਕ ਜੀ ਇਹਨਾਂ ਦੀ ਇੱਕ ਐਡ ਦੇਖੀ ਸੀ ਜੀ, ਹਾਂਜੀ, ਫੇਸਬੁੱਕ ਤੇ, ਉਹਦੇ ਚ ਦਿਖਾਇਆ ਗਿਆ ਸੀ ਇਹਨਾਂ ਦੇ ਜਿਹੜੀ ਰੂਪਚੰਦ ਲਾਟਰੀ ਵਾਲੇ ਨੇ ਕਾਫੀ ਨਾਮ ਨਿਕਲਦੇ ਨੇ ਜੀ, ਕਰੋੜਪਤੀ ਬਣਦੇ ਨੇ ਜੀ। ਹਾਂਜੀ, ਡੇਢ ਸੌ ਦੀ ਇੱਕੋ ਹੀ। ਅਸੀਂ ਇਹਨਾਂ ਪੈਸਿਆਂ ਦਾ ਆਪਦਾ ਘਰ ਬਣਾਵਾਂਗੇ। ਨਹੀਂ ਜੀ, ਕਿਰਾਏ ਤੇ ਰਹਿੰਦੇ, ਪਿਛੋਕੜ ਹੀ ਮਿਹਨਤ ਮਜ਼ਦੂਰੀ ਕਰਦੇ ਸਾਰੇ। ਅੱਛਾ। ਦੋ ਭਰਾ ਹੀ, ਇੱਕ ਭੈਣ ਜੀ।
ਹਾਂਜੀ, ਸਵਾ ਦੋ ਲੱਖ ਦੀ। ਅਹਿਮੀਅਤ ਬਹੁਤ ਰੱਖਦੇ ਆ ਜੀ। ਮਾਤਾ ਰਾਣੀ ਕਿਰਪਾ ਨਾਲ ਨਿਕਲਿਆ ਸੀ। ਘਰ ਬਣਾਉਣਾ ਚਾਹੁੰਦੇ, ਅਸੀਂ ਕਿਰਾਏ ਤੇ ਰਹਿੰਦੇ ਹਾਂ।
ਕਿੰਨੀ ਦੇਰ ਤੋਂ ਕਿਰਾਏ ਤੇ ਰਹਿ ਰਹੇ?
ਚਾਰ ਪੰਜ ਸਾਲ ਹੋ ਗਏ ਸਾਨੂੰ ਕਿਰਾਏ ਤੇ ਰਹਿੰਦੇ ਨੂੰ।
ਕਿੱਥੇ ਰਹਿੰਦੇ, ਕਿੱਥੇ ਹੋ?
ਫਾਜ਼ਿਲਕਾ ਵਿੱਚ ਹੀ। ਹਾਂਜੀ, ਕੁਝ ਬਣ ਜਾਏਗਾ ਜੀ, ਲੱਗਦਾ ਤਾਂ ਹੈ। ਗਹਿਣੇ ਤੇ ਵੀ ਲੈ ਲਾਂਗੇ ਜੀ। ਅਸੀਂ ਮਾਤਾ ਰਾਣੀ ਤੇ ਰੱਖਿਆ ਸੀ ਭਰੋਸਾ, ਮਾਤਾ ਰਾਣੀ ਸਾਡੀ ਕੱਢੇਗੀ ਲਾਟਰੀ।
ਆ ਹੁਣ ਸੈਕਿੰਡ ਪ੍ਰਾਈਜ਼ ਫਿਰ ਨਿਕਲਿਆ ਆਪਣੀ ਦੁਕਾਨ ਤੋਂ। ਆ ਸਰ ਦੇਖ ਸਕਦੇ ਹੋ ਟਿਕਟ ਉਨਾਨਵੇਂ ਚਾਰ ਸੌ ਦਸ ਆ ਹੈਗਾ ਸਰ, ਉਨਾਨਵੇਂ ਚਾਰ ਸੌ ਦਸ ਆ ਸੈਕਿੰਡ ਪ੍ਰਾਈਜ਼ ਆ ਵਿਜੇਤਾ ਬਣੇ ਆ ਸਰ। ਇਹਨਾਂ ਨੂੰ ਪਰਮਾਤਮਾ ਨੇ ਇਹਨਾਂ ਦੀ ਸੁਣੀ ਹੈ। ਇੱਕ ਇਹਨਾਂ ਦੀ ਆਹ ਛੋਟੀ ਜਿਹੀ ਬੱਚੀ ਹੈ ਸਰ, ਇਹ ਇਹਨਾਂ ਦੇ ਨਾਲ ਹੀ ਜਦੋਂ ਵੀ ਆਉਂਦੇ ਆ ਟਿਕਟ ਖਰੀਦਣ ਤਾਂ ਇਹਦੇ ਹੱਥੋਂ ਹੀ ਕਢਾਉਂਦੇ ਆ ਜਾਂ ਇਹ ਇਦਾਂ ਦੀ ਹੈ। ਪਰ ਪਿਛਲੇ ਗੇੜੇ ਇੱਕ ਇਹਨਾਂ ਦਾ ਨੁਕਸਾਨ ਹੋਇਆ ਸੀਗਾ, ਜਦੋਂ ਸਾਡੇ ਕੋਲ ਪੰਜ ਕਰੋੜ ਨਿਕਲਿਆ ਸੀਗਾ ਤਾਂ ਗੁੜੀਆ ਨੇ ਜਿੱਦ ਕਰਕੇ ਕਹਿੰਦੀ ਮੈਂ ਆ ਨਹੀਂ ਦੂਜੀ ਲਊਂਗੀ ਉਹ, ਯਾਨੀ ਕਿ ਚਲੋ ਬਚਪਨਾ ਹੁੰਦਾ ਬੱਚੇ 'ਚ, ਤੇ ਇਹਨਾਂ ਦਾ ਜਿਹੜਾ ਉਹ ਨੁਕਸਾਨ ਹੋਇਆ ਸੀ ਪੰਜ ਕਰੋੜ ਦਾ, ਉਹ ਤਾਂ ਨਹੀਂ ਪੂਰਾ ਹੋਇਆ। ਚਲੋ ਅੱਜ ਪ੍ਰਮਾਤਮਾ ਨੇ ਕੁਝ ਨਾ ਕੁਝ ਇਹਨਾਂ ਨੂੰ ਖੁਸ਼ੀਆਂ ਦਿੱਤੀਆਂ, ਸਾਨੂੰ ਵੀ ਬੜੀ ਖੁਸ਼ੀ ਹੈ।
ਕਿੰਨੀ ਲਾਟਰੀ ਨਿਕਲੀ ਇਹਨਾਂ?
ਅੱਜ ਇਹਨਾਂ ਨੂੰ ਸਵਾ ਦੋ ਲੱਖ ਰੁਪਇਆ ਨਿਕਲਿਆ ਜੀ, ਦੋ ਲੱਖ ਪੱਚੀ ਹਜ਼ਾਰ ਰੁਪਇਆ।